ਵੈਸੇ ਬਾਬਾ ਜੀ ਉਦੋਂ ਘੱਟ ਹੀ ਬਾਹਰ ਅੰਦਰ ਜਾਂਦੇ ਸਨ। ਬਾਬਾ ਜੀ ਕੋਲ ਕੋਈ ਸਵਾਰੀ ਨਹੀਂ ਸੀ। ਜੇ ਜਾਂਦੇ ਸਨ ਤਾਂ ਰੱਥ ਗੱਡੀ ਜਾਂ ਕੋਈ ਟਾਂਗਾ ਹੁੰਦਾ ਸੀ। ਮੋਟਰਾਂ ਦਾ ਸਾਧਨ ਨਹੀਂ ਸੀ। ਮੋਟਰ ਕਿਸੇ ਵਜ਼ੀਰ ਜਾਂ ਰਾਜੇ ਕੋਲ ਹੀ ਹੋਇਆ ਕਰਦੀ ਸੀ। ਅੱਜ ਤੋਂ ਸੱਤਰ ਸਾਲ ਪਹਿਲਾਂ ਦੀ ਗੱਲ ਹੈ। ਇੱਕ ਵਾਰੀ ਜਦੋਂ ਬਾਬਾ ਜੀ ਝੰਗ ਮੰਗਿਆਣੇ ਸਨ ਤੇ ਸਰਦਾਰ ਹਰਚੰਦ ਸਿੰਘ ਜੀ ਵਜ਼ੀਰ ਤੇ ਮੈਂ ਲਾਹੌਰ ਸੀ। ਸਰਦਾਰ ਹਰਚੰਦ ਸਿੰਘ ਮੈਨੂੰ ਕਹਿਣ ਲੱਗਾ, ਹਰੀ ਸਿਆਂ, ਮੈਨੂੰ ਰਾਤ ਨੀਂਦ ਨਹੀਂ ਆਈ ਕਿਉਂਕਿ ਬਾਬਾ ਜੀ ਬਾਬਾ ਨੰਦ ਸਿੰਘ ਜੀ ਝੰਗ ਮੰਗਿਆਣੇ ਆਏ ਹੋਏ ਹਨ ਤੇ ਮੈਨੂੰ ਪਤਾ ਲੱਗਿਆ ਹੈ ਕਿ ਉਹ ਜਿੱਥੇ ਵੀ ਜਾਂਦੇ ਹਨ ਟਾਂਗੇ ਤੇ ਜਾਂਦੇ ਹਨ। ਮੈਨੂੰ ਬੜਾ ਦੁੱਖ ਹੋਇਆ ਹੈ ਇਹ ਸੁਣ ਕੇ। ਹਰੀ, ਮੈਂ ਚਾਹੁੰਦਾ ਹਾਂ ਕਿ ਬਾਬਾ ਜੀ ਨੂੰ ਹਮੇਸ਼ਾ ਲਈ ਕਾਰ ਲੈ ਕੇ ਦਿਆਂ, ਪਰ ਜੇ ਤੂੰ ਡਰਾਈਵਰੀ ਵਾਸਤੇ ਸੇਵਾ ਵਿੱਚ ਰਹੇ ਤਾਂ। ਪਰ ਹਰੀ, ਤੈਨੂੰ ਪਤਾ ਹੈ ਕਿ ਬਾਬਾ ਜੀ ਦੀ ਮਰਿਆਦਾ ਬੜੀ ਸਖਤ ਹੈ, ਘੜੀ ਘੜੀ ਆਉਣ ਜਾਣ ਨਹੀਂ ਦਿੰਦੇ। ਕੱਲ੍ਹ ਨੂੰ ਤੂੰ ਆਖੇਂ, ਹੁਣ ਮੈਂ ਫਲਾਣੀ ਰਿਸ਼ਤੇਦਾਰੀ ਜਾਣਾ, ਹੁਣ ਮੈਂ ਵਿਆਹ ਜਾਣਾ ਹੈ। ਦੇਖ ਲੈ, ਜੇ ਤਾਂ ਵਿਹੰਗਮਾਂ ਵਾਂਗੂ ਰਹਿਣਾ ਹੈ ਤਾਂ ਮੈਂ ਕਾਰ ਲੈ ਦਿੰਦਾ ਹਾਂ। ਤਾਂ ਉਸ ਵੇਲੇ ਦਾਸ ਤੇ ਬਾਬਾ ਜੀ ਦੀ ਇੰਨੀ ਕਿਰਪਾ ਸੀ ਕਿ ਮੈਨੂੰ ਤਾਂ ਚਾਅ ਚੜ੍ਹ ਗਿਆ। ਹਰਚੰਦ ਸਿੰਘ ਦੀ ਗੱਲ ਸੁਣ ਕੇ ਮੈਂ ਕਿਹਾ, ਜੀ ਸਤ ਬਚਨ, ਮੈਂ ਸੇਵਾ ਕਰਾਂਗਾ, ਪਰਿਵਾਰ ਠੀਕ ਹੈ, ਬਥੇਰਾ ਹੈ, ਕਿਉਂਕਿ ਜੇ ਬਾਬਾ ਜੀ ਦੇ ਚਰਨ ਮਿਲ ਜਾਣ ਮੈਨੂੰ ਹੋਰ ਕੀ ਚਾਹੀਦਾ ਹੈ, ਇਸ ਵਾਸਤੇ ਤੁਸੀਂ ਕਾਰ ਲੈ ਲਓ। ਉਹ ਵਿਚਾਰੇ ਉੱਠ ਕੇ ਤੁਰ ਪਏ। ਕਾਰ ਦੇਖੀ, ਮੇਰੇ ਪਸੰਦ ਨਾ ਆਈ। ਮੈਂ ਕਿਹਾ, ਜੀ ਵਲੈਤ ਦੀ ਕਾਰ ਲਓ। ਵਲੈਤ ਵਾਲੀ ਕੰਪਨੀ ਵਿੱਚ ਗਏ, ਉੱਥੋਂ ਕਾਰ ਖਰੀਦ ਲਈ, ਲੈ ਕੇ ਘਰ ਆ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।